ਏ ਤੂੰ ਪਾ ਮੇਰੀ ਜਾਨ ਕੁੜੇ, ਏ ਤੂੰ ਪਾ। ਇੱਕ ਹੋਰ ਗੱਲ, ਫਕੀਰਾਂ ਦੇ ਰੰਗ ਕਿਵੇਂ ਚੜ੍ਹਦੇ ਆ, ਇਹ ਵੀ ਮੇਰੇ ਉਸਤਾਦ ਨੇ ਦੱਸਿਆ। ਕੀ ਕਹਿੰਦਾ? ਉੱਠ ਕੇ ਬੰਦਿਆ ਨਾਮ ਧਿਆ ਲੈ। ਕਹਿਣਾ ਬਹੁਤ ਸੌਖਾ ਕਿ ਫਕੀਰੀ, ਫਕੀਰੀ ਉਹਨਾਂ ਦੀ ਰਹਿਮਤ ਹੁੰਦੀ ਹੈ ਨਾ ਜਿਨ੍ਹਾਂ ਤੇ, ਉਹਨਾਂ ਨੂੰ ਮਿਲਦੀ ਹੈ, ਪਰ ਉਹਨੂੰ ਨਿਭਾਉਣਾ ਉਹ ਬਹੁਤ ਬਹੁਤ ਜ਼ਿਆਦਾ ਮੁਸ਼ਕਲ ਹੈ। ਸੋ ਮੈਂ ਦਾਤਾ ਜੀ ਹੱਥ ਜੋੜ ਕੇ ਗਾ ਰਿਹਾ ਜੀ, ਮੈਂ ਕੋਈ ਤੁਹਾਨੂੰ ਦੱਸਣ ਨਹੀਂ ਆਇਆ, ਮੈਂ ਇੰਨਾ ਯੋਗ ਹੈ ਨਹੀਂ। ਸੋ ਦਾਤਾ ਜੀ ਦਾ ਹੁਕਮ ਹੈ, ਬਸ ਉਹ ਮੈਂ ਐਂ ਸੱਦਾ ਦੇ ਰਿਹਾ ਸਾਰਿਆਂ ਨੂੰ ਕਿ ਉਹ ਫਕੀਰੀ ਕੀ ਹੈ। ਉੱਠ ਕੇ ਬੰਦਿਆ ਨਾਮ ਧਿਆ ਲੈ।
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 ਨਾਲ ਗੁਰੂ ਦੇ ਪ੍ਰੀਤਾਂ ਪਾ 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 ਲੈ।
ਓ ਗੁਰੂ ਘਰ ਦਾ, ਗੁਰੂ ਘਰ ਦਾ, ਓ ਗੁਰੂ ਘਰ ਦਾ, ਗੁਰੂ ਘਰ ਦਾ, ਓ ਗੁਰੂ ਘਰ ਦਾ ਸਪੀਕਰ ਬੋਲੇ, ਤੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ, ਤੱਕੜੀ ਨਾਨਕ ਦੀ, ਤੱਕੜੀ ਨਾਨਕ ਦੀ, ਤੱਕੜੀ ਨਾਨਕ ਦੀ। ਬੰਦਿਆ ਕਰਮ ਕਮਾਉਣਾ ਸਿੱਖ ਲੈ।
ਬੰਦਿਆ ਕਰਮ ਕਮਾਉਣਾ ਸਿੱਖ ਲੈ।
ਰਜ਼ਾ ਉਹਦੀ ਵਿੱਚ ਜਿਉਣਾ ਸਿੱਖ ਲੈ।
ਰਜ਼ਾ ਉਹਦੀ ਵਿੱਚ ਜਿਉਣਾ ਸਿੱਖ ਲੈ।
ਵਾਹਿਗੁਰੂ ਵਾਹਿਗੁਰੂ ਗਾਉਣਾ ਸਿੱਖ ਲੈ। ਅੱਲਾ ਅੱਲਾ ਗਾਉਣਾ ਸਿੱਖ ਲੈ। ਰਾਧੇ ਸ਼ਾਮ ਗਾਉਣਾ ਸਿੱਖ ਲੈ। ਠੰਡੇ ਦਿੰਦਾ ਝੋਲੇ ਤੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ ਤੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ ਤੱਕੜੀ ਨਾਨਕ ਦੀ,
ਤੇਰਾ ਤੇਰਾ ਤੋਲੇ
ਤੱਕੜੀ ਨਾਨਕ ਦੀ, ਤੇਰਾ ਤੇਰਾ ਤੋਲੇ। ਨੱਚੇ ਮਸਤਾਂ ਦੇ ਵਿਹੜੇ ਨੀ, ਜਿੱਥੇ ਨੱਚਦੇ ਬਣ ਬਣ ਗੇੜੇ ਨੀ,
ਜਿੱਥੇ ਨੱਚਦੇ ਬਣ ਬਣ ਗੇੜੇ ਨੀ, ਜਿੱਥੇ ਨੱਚਦੇ ਬਣ ਬਣ ਗੇੜੇ ਨੀ।
ਕਰ ਦੇਣਗੇ ਤੇਰੇ ਨਿਬੇੜੇ ਨੀ, ਜਿਹੜੇ ਤੂੰ ਨੇ ਕਰਮ ਸਹੇੜੇ ਨੀ, ਜਿਹੜੇ ਤੂੰ ਨੇ ਕਰਮ ਸਹੇੜੇ ਨੀ। ਲੇਖਾਂ ਦੀਆਂ ਪੁੱਠੀਆਂ ਲੀਕਾਂ, ਲੇਖਾਂ ਦੀਆਂ, ਲੇਖਾਂ ਦੀਆਂ ਪੁੱਠੀਆਂ ਲੀਕਾਂ ਸਿੱਧੀਆਂ ਵਾਹ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਦੀਓਂ ਪਾਰ ਸੱਜਣ ਦਾ ਥਾਣਾ, ਕੀਤਾ ਕੌਲ ਜ਼ਰੂਰੀ ਜਾਣਾ। ਨਦੀਓਂ ਪਾਰ ਸੱਜਣ ਦਾ ਥਾਣਾ, ਕੀਤਾ ਕੌਲ ਜ਼ਰੂਰੀ ਜਾਣਾ।
ਕੀਤਾ ਕੌਲ ਜ਼ਰੂਰੀ ਜਾਣਾ।
ਮਿੰਨਤਾਂ ਕਰਾਂ ਤੇ ਬਾਬਾ ਜੀ ਨੂੰ ਮੈਂ ਮਿੰਨਤਾਂ ਹੀ ਕੀਤੀਆਂ ਸੀ ਤੇ ਦਾਤਾ ਜੀ ਹਾਜ਼ਰੀ ਲਾਉਣ ਦਾ ਟਾਈਮ ਦਿਓ, ਤੇ ਨਦੀਓਂ ਪਾਰ ਹੀ ਹੈ ਜੀ ਸਾਡਾ ਇਹ। ਨਦੀਓਂ ਪਾਰ ਸੱਜਣ ਦਾ ਥਾਣਾ, ਕੀਤਾ ਕੌਲ ਜ਼ਰੂਰੀ ਜਾਣਾ। ਜ਼ਰੂਰੀ ਜਾਣਾ, ਨਦੀਓਂ ਪਾਰ ਸੱਜਣ ਦਾ ਥਾਣਾ, ਕੀਤਾ ਕੌਲ ਜ਼ਰੂਰੀ ਜਾਣਾ।
ਕੀਤਾ
ਮਿੰਨਤਾਂ ਕਰਾਂ, ਮਿੰਨਤਾਂ ਕਰਾਂ ਮੱਲਾਹ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ। ਜੋ ਵੀ ਪੀਵਾ ਨਾਲੇ ਪੀਂਦਾ, ਜੋ ਵੀ ਖਾਵਾ ਨਾਲੇ ਖਾਂਦਾ।
ਜੋ ਵੀ ਖਾਵਾ ਨਾਲੇ ਖਾਂਦਾ, ਜੋ ਵੀ ਖਾਵਾ ਨਾਲੇ ਖਾਂਦਾ।
ਜੋ ਵੀ ਪੀਵਾ ਨਾਲੇ ਪੀਂਦਾ, ਜੋ ਵੀ ਖਾਵਾ ਨਾਲੇ ਖਾਂਦਾ।
ਜੋ ਵੀ ਖਾਵਾ ਨਾਲੇ ਖਾਂਦਾ, ਜੋ ਵੀ ਖਾਵਾ ਨਾਲੇ ਖਾਂਦਾ।
ਸਾਹ ਲੈਂਦਾ ਏ, ਸਾਹ ਲੈਂਦਾ ਏ, ਸਾਹ ਲੈਂਦਾ ਏ, ਮੇਰੇ ਸਾਹ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ। ਤੇ ਕੀ ਕਹਿੰਦਾ? ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਤੁਸੀਂ ਕੱਚੀਆਂ ਕੰਧਾਂ ਵਾਲਿਓ, ਅਸੀਂ ਕੱਚੀਆਂ ਕੰਧਾਂ ਵਾਲੇ ਆਂ, ਤੁਸੀਂ ਪੱਕੀਆਂ ਛੱਤਾਂ ਵਾਲਿਓ। ਤੁਹਾਡੀ ਸੋਚ ਹੈ ਅੰਬਰਾਂ ਦੀ, ਅਸੀਂ ਨਿੱਘੀਆਂ ਮੱਤਾਂ ਵਾਲੇ ਆਂ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਿਹਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਐਤਬਾਰ ਦੀਆਂ ਗੱਲਾਂ ਤੋਂ ਹੁਣ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਜਿਹੜੇ ਰਾਹੀਂ ਪੈ ਗਏ ਆਂ, ਹੁਣ ਪਿੱਛੇ ਕੀ ਮੁੜਨਾ, ਸਾਨੂੰ ਜਾਂਦੀ ਉਮਰ ਨੀ, ਹੁਣ ਪਿਆਰ ਕੀ ਜੁੜਨਾ। ਪਹਿਲਾਂ ਵਰਗੇ ਨਹੀਂ ਰਹਿ ਗਏ, ਮਨ ਕੌੜੇ ਹੋ ਗਏ ਆ, ਹੁਣ ਪੇਸ਼ ਨਾ ਚੱਲਦੀ ਏ ਤੇਰੇ ਬੋਲ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਨਦੀਓਂ ਪਾਰ ਸੱਜਣ ਦਾ ਥਾਣਾ, ਕੀਤਾ ਕੋਲ ਜ਼ਰੂਰੀ ਜਾਣਾ। ਮਿੰਨਤਾਂ ਕਰਾਂ ਮਨਾਂ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ, ਲੜ ਗਈ ਬੇਪਰਵਾਹ ਦੇ ਨਾਲ ਅੱਖ ਲੜ ਗਈ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। ਹਾਂ, ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। ਮਸਤ ਬਣਾ ਦੇਣਗੇ ਬੀਬਾ, ਹੋਸ਼ ਉਡਾ ਦੇਣਗੇ ਬੀਬਾ, ਮੰਗਣ ਲਾ ਦੇਣਗੇ ਬੀਬਾ, ਰੰਗ ਚੜ੍ਹਾ ਦੇਣਗੇ ਵੇ ਆਜਾ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਰੰਗ ਚੜ੍ਹਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਹੋ, ਹੋ, ਹੋ। ਬੋਲ ਸੱਚੇ ਦਰਬਾਰ ਕੀ ਜੈ। ਸੋ ਦਾਤਾ ਜੀ, ਤੁਹਾਡਾ ਹੁਕਮ ਹੋਵੇ ਤੇ ਇੱਕ ਹੋਰ ਸੁਣਾ ਸਕਦੇ ਹਾਂ ਜੀ ਕੁਛ, ਜੇ ਤੁਹਾਡੀ ਇਜਾਜ਼ਤ ਹੈ ਤਾਂ, ਕਿਉਂਕਿ ਦਰਬਾਰਾਂ ਦੇ ਵਿੱਚ ਨਾ ਜ਼ਿਆਦਾਤਰ ਕਵਾਲ ਚੱਲਦੇ ਆ, ਇਹਨਾਂ ਦਾ ਅਹੁਦਾ ਇੱਕ ਅਲੱਗ ਮੁਕਾਮ ਰੱਖਦਾ ਹੈ, ਸਾਡਾ ਕੁਛ ਨਹੀਂ। ਇੱਕ ਲਾ ਸਕਦੇ ਬਾਬਾ ਜੀ। ਸੋ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ, ਜੋ ਇੰਨਾ ਕੁ ਸਾਨੂੰ ਬਲ ਬਖਸ਼ੇ ਕਿ ਅਸੀਂ ਤੁਹਾਡੇ ਸਾਹਮਣੇ ਬੈਠ ਕੇ ਤੁਹਾਡੇ ਚਰਨਾਂ ਦੇ ਵਿੱਚ ਇੱਕ ਹਾਜ਼ਰੀ ਲਾ ਸਕਦੇ ਹਾਂ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਉਸ ਦਾਤਾ ਜੀ ਦੇ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਬੋਲ ਸੱਚੇ ਦਰਬਾਰ ਕੀ। ਸੋ ਆਓ ਜੀ, ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਲਾ ਸਕਦੇ ਬਾਬਾ ਜੀ? ਤੇ ਮੈਂ ਇੱਕ ਗੱਲ ਕਲੀਅਰ ਕਰਦਾ ਜੀ ਬਾਬਾ ਜੀ, ਪਹਿਲੇ ਹੱਥ ਜੋੜ ਕੇ, ਕਿ ਮੈਂ ਜੋ ਵੀ ਗਾਊਂਗਾ ਉਹ ਸਰਕਾਰ ਦੇ ਨਾਲ ਰਿਲੇਟਡ ਹੋਏਗਾ। ਬਾਕੀ ਆਪਾਂ ਹੈਗੇ ਪੰਜਾਬੀ ਆ ਜੀ, ਤੇ ਪੰਜਾਬੀ ਦੀ ਸੋਚ ਦੋਨੋਂ ਪਾਸੇ ਹੈ, ਪੰਜਾਬੀ ਦੋਨੋਂ ਪਾਸੇ ਲਾਂਦੇ ਆ, ਸਿੱਧੀ ਵੀ ਹੈ ਤੇ ਪੁੱਠੀ ਵੀ ਹੈ। ਉਹ ਹੁਣ ਬੰਦੇ ਦਾ ਆਪਣਾ ਨਜ਼ਰੀਆ ਹੈ, ਕਿੱਥੇ ਲਾ ਰਹੇ, ਕਿੱਥੇ ਨਹੀਂ। ਸੋ ਆਓ ਜੀ, ਸ਼ੁਰੂ ਕਰਦੇ ਹਾਂ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਟੰਗਣਾ ਨੜੰਗਣਾ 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 ਨੜੰਗਣਾ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ
ਤੇਰੀ ਹੀਰ ਬਣ ਕੇ।
ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਤੂੰ ਵੀ ਰਹਿ ਗਿਆ ਅਧੂਰਾ,
ਮੈਂ ਵੀ ਰਹਿ ਗਈ ਅਧੂਰੀ।
ਤੇਰੀ ਹੋਰ ਮਜਬੂਰੀ, ਮੇਰੀ ਹੋਰ ਮਜਬੂਰੀ, ਤੇਰੀ ਹੋਰ ਮਜਬੂਰੀ,
ਮੇਰੀ ਹੋਰ ਮਜਬੂਰੀ।
ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਨਾ ਮੈਂ ਮਾਪਿਆਂ ਦੀ ਮੰਨਾਂ, ਨਾ ਮੈਂ ਮਾਪਿਆਂ ਦੀ ਮੰਨਾਂ, ਨਾ ਮੈਂ ਸਹੁਰਿਆਂ ਦੀ ਮੰਨਾਂ, ਸਾਡਾ ਖੇੜਿਆਂ ਨੇ ਲੁੱਟ ਲਿਆ ਚੰਦ ਮਗਿਆਣਾ। ਸਾਡਾ ਖੇੜਿਆਂ ਨੇ ਲੁੱਟ ਲਿਆ ਚੰਦ ਮਗਿਆਣਾ। ਚੁੰਨੀ ਕਦੋਂ ਹੱਥ ਰਹਿ ਗਈ, ਚੁੰਨੀ ਕਦੋਂ ਹੱਥ ਰਹਿ ਗਈ, ਸਾਡੀ ਲੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਨਾ ਮੈਂ ਮਾਪਿਆਂ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ, ਓਨਾ ਡੋਲੀ ਵੇਲੇ ਰੋਈ।
ਓਨਾ ਡੋਲੀ ਵੇਲੇ ਰੋਈ। ਨਾ ਮੈਂ ਮਾਪਿਆਂ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ, ਓਨਾ ਡੋਲੀ ਵੇਲੇ ਰੋਈ। ਵਿੱਚ ਰੋਈ, ਡੋਲੀ ਵਿੱਚ ਰੋਈ। ਰੋਣਾ ਲੇਖਾਂ ਵਿੱਚ ਰਹਿ ਗਿਆ, ਲੇਖਾਂ ਵਿੱਚ ਰਹਿ ਗਿਆ ਲਕੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ ਤਕਦੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ।
ਰਹਿ ਗਿਆ ਅਧੂਰਾ, ਰਹਿ ਗਈ।
ਨਾ ਮੈਂ ਦੁਨੀਆ ਦੀ ਮੰਨਾਂ, ਨਾ ਮੈਂ ਪੀਰ ਨੂੰ ਪਛਾਣਾਂ, ਸਾਡਾ ਖੇੜਿਆਂ ਨੇ ਲੁੱਟ ਲਿਆ ਚੰਦ ਮਗਿਆਣਾ। ਨਾ ਮੈਂ ਦੁਨੀਆ ਦੀ ਮੰਨਾਂ, ਨਾ ਮੈਂ ਪੀਰ ਨੂੰ ਪਛਾਣਾਂ, ਸਾਡਾ ਖੇੜਿਆਂ ਨੇ ਲੁੱਟ ਲਿਆ ਚੰਦ ਮਗਿਆਣਾ। ਸਾਡਾ ਖੇੜਿਆਂ ਨੇ ਲੁੱਟ ਲਿਆ ਚੰਦ ਮਗਿਆਣਾ। ਚੁੰਨੀ ਕੈਤੋਂ ਹੱਥ ਰਹਿ ਗਈ, ਚੁੰਨੀ ਕੈਤੋਂ ਹੱਥ ਰਹਿ ਗਈ ਸਾਡੀ ਲੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਹੀਰ ਤੇਰੀ ਆ ਤੇ ਤੇਰੀ ਸਦਾ ਰਹੂਗੀ ਅਮੀਨ। ਹੀਰ ਤੇਰੀ ਆ ਤੇ ਤੇਰੀ ਸਦਾ ਰਹੂਗੀ ਅਮੀਨ। ਓਨਾ ਰੱਬ ਦਾ ਨਹੀਂ ਹੋਣਾ ਜਿੰਨਾ ਤੇਰਾ ਸੀ ਯਕੀਨ। ਓਨਾ ਰੱਬ ਦਾ ਨਹੀਂ ਹੋਣਾ ਜਿੰਨਾ ਤੇਰਾ ਸੀ ਯਕੀਨ। ਤੂੰ ਵੀ ਡੇਰੇ ਵਿੱਚ ਬਹਿ ਗਿਓ, ਤੂੰ ਵੀ ਡੇਰੇ ਵਿੱਚ ਬਹਿ ਗਿਓ ਫਕੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਬਾਬਾ ਜੀ, ਹੁਣ ਆਖਰੀ ਲਾਈਨਾਂ ਕੀ ਕਹਿੰਦਾ? ਤੇ ਮੈਂ ਇਸ ਨੂੰ ਅਰਦਾਸ ਦੇ ਤੌਰ ਤੇ ਤੁਹਾਨੂੰ ਕਹਿਣਾ ਚਾਹਾਂਗਾ ਕਿ ਸਾਰਿਆਂ ਦੀ ਝੋਲੀ ਭਰ ਕੇ ਤੋਰਿਓ ਬਾਬਾ ਜੀ। ਤੇ ਕੀ ਕਹਿੰਦਾ? ਤੇਰੇ ਜੋਗ ਦਾ ਕੀ ਫਾਇਦਾ ਜੇ ਸੰਜੋਗ ਹੀ ਨਾ ਜਿੱਤੇ, ਤੈਨੂੰ ਮਰ ਜਾਣਾ ਮਾਨਾ ਰੱਬ ਹੱਥ ਪੈਰ ਦਿੱਤੇ। ਤੇਰੇ ਜੋਗ ਦਾ ਕੀ ਫਾਇਦਾ ਜੇ ਸੰਜੋਗ ਹੀ ਨਾ ਜਿੱਤੇ, ਤੈਨੂੰ ਮਰ ਜਾਣਾ ਮਾਨਾ ਰੱਬ ਹੱਥ ਪੈਰ ਦਿੱਤੇ, ਤੈਨੂੰ ਮਰ ਜਾਣਾ ਮਾਨਾ ਰੱਬ ਹੱਥ ਪੈਰ ਦਿੱਤੇ। ਲਾ ਦੇ ਹੀਰ ਨੂੰ ਕਿਨਾਰੇ, ਲਾ ਦੋ ਸੰਗਤ ਨੂੰ ਕਿਨਾਰੇ, ਸੱਚਾ ਪੀਰ ਬਣ ਕੇ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਓ, ਓ। ਬੋਲ ਸੱਚੇ ਦਰਬਾਰ ਕੀ ਜੈ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਤੇ ਅੱਗੇ ਵੀ ਕਦੇ ਸਾਨੂੰ ਮੌਕਾ ਦਿਓ ਜੀ ਦਾਤਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਾਉਣ ਦਾ। ਬੋਲ ਸੱਚੇ ਦਰਬਾਰ ਕੀ ਜੈ। ਸੋ ਨਾਲ ਦਾ ਪਿੰਡ ਹੈ ਜੀ ਤੇ ਪਿੰਡ ਦਾ ਨਾਮ ਜੀ ਕਾਕੜਾ, ਤੁਹਾਡੇ ਗੁਆਂਢੀ ਪਿੰਡ ਹੈ ਜੀ। ਬੋਲ ਸੱਚੇ ਦਰਬਾਰ ਕੀ ਜੈ।
ਕਾਰਡ ਜੀ, ਕਾਰਡ ਦਿਓ। ਕਾਰਡ। ਚੜ੍ਹ ਜਾਏਗਾ ਬਾਈ, ਰੱਖੀਆਂ ਨੇ, ਚੜ੍ਹ ਜਾਏਗਾ ਵਹਾਂ।
Hello, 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 hello. Hello.
Hello, hello, ਹਲੀ, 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 ਹਲੋ, ਹਲੋ, ਹਲੀ।
ਹਲੇ, ਹਲੇ, ਹਲੇ। ਥੋੜ੍ਹੀ ਜਿਹੀ ਆਵਾਜ਼ ਖੋਲ ਦਿਓ। ਹਲੇ, ਹਲੇ, ਹਲੇ।
Hello, hello,
ਹਲੇ, ਹਲੇ।
Hello, hello. Hello, hello, hello.
ਹਲੀ, ਹਲੀ।
ਹਲੇ, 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 ਹਲੇ।
ਹਲੀ, ਹਲੀ।
Hello, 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 hello. Hello, hello, hello. Hello, hello, hello. Hello, hello.
Hello, hello. Hello, hello. Hello, hello. Hello, hello. Hello, hello, hello.